ਹੋਰਾਂ ਦਾ ਦੂਜਾ ਗਜ਼ਲ ਸੰਗ੍ਰਹਿ ਨਦੀਏ ਤੇਰਾ ਕੀ ਸਰਨਾਵਾਂ ਆਪਾਂ ਲੋਕ ਅਰਪਣ ਕਰਨ ਜਾ ਰਹੇ ਹਾਂ। ਚਾਹ ਪੀ ਲਈ ਸਾਰਿਆਂ ਨੇ ਤੇ ਆਪਾਂ ਪ੍ਰੋਗਰਾਮ ਸ਼ੁਰੂ ਕਰੀਏ। ਔਰ ਗੱਲਾਂ ਆਪਾਂ ਹੁਣ ਬਥੇਰੀਆਂ ਕਰ ਲਈਆਂ, ਕਿਉਂਕਿ ਆਪਾਂ ਵੈਸੇ ਵੀ ਪੰਦਰਾਂ ਵੀਹ ਮਿੰਟ ਲੇਟ ਚੱਲ ਰਹੇ ਹਾਂ। ਪ੍ਰੋਗਰਾਮ ਸਾਢੇ ਦਸ ਸ਼ੁਰੂ ਕਰਨਾ ਸੀਗਾ, ਕੁਝ ਸਾਥੀ ਲੇਟ ਆਏ ਨੇ, ਕੁਝ ਦੇ ਮੈਨੂੰ ਫੋਨ ਆ ਗਏ ਨੇ, ਉਹਨਾਂ ਦੀਆਂ ਕੁਝ ਸਮੱਸਿਆਵਾਂ ਸੀ, ਜ਼ਰੂਰੀ ਸੀਗੀਆਂ, ਉਹਨਾਂ ਕੋਲ ਨਹੀਂ ਗਿਆ ਹੋਣਾ। ਤੇ ਆਪਾਂ ਜਿਹੜੇ ਵੀ ਸਾਥੀ ਆਏ ਨੇ ਉਹਨਾਂ ਨੂੰ ਨਿੱਘੀ ਜੀ ਆਇਆਂ ਨੂੰ ਆਖਦੇ ਹੋਏ ਪ੍ਰਧਾਨਗੀ ਮੰਡਲ ਦੇ ਵਿੱਚ ਪਹਿਲਾਂ ਮੈਂ ਸਭ ਤੋਂ ਪਹਿਲਾਂ ਪ੍ਰੋਫੈਸਰ ਸੰਧੂ ਬਿਆਨਵੀ ਜੀ ਹੋਰਾਂ ਨੂੰ ਸੱਦਾ ਦਿਆਂਗਾ ਕਿ ਉਹ ਆਉਣ ਔਰ ਪ੍ਰਧਾਨਗੀ ਮੰਡਲ ਦੇ ਵਿੱਚ ਸ਼ਾਮਲ ਹੋਣ। ਕੇਂਦਰੀ ਪੰਜਾਬੀ ਲਿਖਤ ਸਭਾ ਸੇਖੋਂ ਦੇ ਜਨਰਲ ਸਕੱਤਰ ਨੇ। ਫੋਨ ਜੇ ਹੋ ਸਕੇ ਤਾਂ ਸਾਇਲੈਂਟ ਲਾ ਲਓ, ਕਿਉਂਕਿ ਚੱਲਦੇ ਪ੍ਰੋਗਰਾਮ 'ਚ ਜਦੋਂ ਫੋਨ ਵੱਜਦਾ ਤੇ ਚੰਗਾ ਨਹੀਂ ਲੱਗਦਾ। ਉਹਨਾਂ ਦੇ ਨਾਲ ਹੀ ਡਾਕਟਰ ਗੁਰਚਰਨ ਕੌਰ ਕੋਚਰ ਜੀ, ਉਹਨਾਂ ਨੂੰ ਵੀ ਮੈਂ ਸੱਦਾ ਦਿਆਂਗਾ ਕਿ ਉਹ ਵੀ ਪ੍ਰਧਾਨਗੀ ਮੰਡਲ ਦੇ ਵਿੱਚ। ਡਾਕਟਰ ਗੁਰਚਰਨ ਕੌਰ ਕੋਚਰ ਜੀ ਜਿੱਥੇ ਪੰਜਾਬੀ ਦੇ ਮਸ਼ਹੂਰ ਸ਼ਾਇਰ ਨੇ, ਉੱਥੇ ਹੀ ਉਹ ਸਾਹਿਤ ਅਕੈਡਮੀ ਲੁਧਿਆਣਾ ਦੇ ਮੀਤ ਪ੍ਰਧਾਨ ਨੇ ਔਰ ਕੇਂਦਰੀ ਪੰਜਾਬੀ ਲੇਖ ਸਭਾ ਸੇਖੋਂ ਦੇ ਸੀਨੀਅਰ ਮੀਤ ਪ੍ਰਧਾਨ ਨੇ। ਤੁਹਾਡੀਆਂ ਜ਼ੋਰਦਾਰ ਤਾੜੀਆਂ ਡਾਕਟਰ ਗੁਰਚਰਨ ਕੌਰ ਕੋਚਰ। ਉਸਤਾਦ ਸ਼ਾਇਰ, ਪੰਜਾਬੀ ਦੇ ਦੇਸ਼ ਵਿਦੇਸ਼ ਪ੍ਰਸਿੱਧ ਸ਼ਾਇਰ ਗੁਰਦਿਆਲ ਰੋਸ਼ਨ ਜੀ, ਉਹਨਾਂ ਨੂੰ ਮੈਂ ਤੁਹਾਡੀਆਂ ਜ਼ੋਰਦਾਰ ਤਾੜੀਆਂ 'ਚ ਸੱਦਾ ਦਿਆਂਗਾ ਕਿ ਉਹ ਵੀ ਪ੍ਰਧਾਨਗੀ ਮੰਡਲ ਦੇ ਵਿੱਚ ਆਉਣ। ਦੀਪਕ ਗਜ਼ਲ ਸਕੂਲ ਦੇ ਗੱਦੀ ਨਸ਼ੀਨ ਨੇ।
ਮੈਂ ਨਹੀਂ ਆਉਣਾ ਭਾਈ, ਮੈਂ ਆਪਣੇ ਭਾਈਚਾਰੇ 'ਚ ਚੰਗਾ।
ਅੱਛਾ, ਜਿਹੜੇ ਬਾਕੀ ਆ ਉਹ ਭਾਈਚਾਰੇ ਦੇ ਹੈ ਨਹੀਂ ਜੀ। ਆ ਜਾਓ,
ਨਹੀਂ ਨਹੀਂ, ਉਹ ਕੋਈ ਹੋਰ ਬੰਦਾ ਬੈਠਾ।
ਆ ਜਾਓ, ਆ ਜਾਓ ਇੱਥੇ।
ਕੁਰਸੀ ਨੂੰ ਕੁਰਸੀ ਖਾਸ ਨਹੀਂ ਹੈਗੀ।
ਕੁਰਸੀ ਤੁਹਾਨੂੰ ਵਾਜਾਂ ਮਾਰ ਰਹੀ ਹੈ।
ਨਹੀਂ ਜੀ ਨਹੀਂ, ਮੈਂ ਇੱਥੇ ਵਧੀਆ।
ਬੈਠ ਜਾਓ।
ਮੈਡਮ ਜੀ ਬਹਿ ਜਾਓ। ਉਹ ਮੈਂ ਹੁਣ ਮੈਂ
ਆ ਜਾ,
ਐਵੇਂ ਵੱਡੇ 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 ਬੰਦੇ ਬੈਠੇ ਆ, ਐ ਸਾਡੇ ਵਰਗੇ ਦੁੱਕੀ ਤਿੱਕੀ ਉੱਤੇ ਰਗੜ ਹੋ ਜਾਂਦੇ ਵਿੱਚ।
ਆ ਬੈਠੋ, ਬੈਠੋ, ਬੈਠੋ ਬੇਟੇ, ਬੁਲਾ
ਜੀ
ਆ ਆ ਗਿਆ, ਆ ਗਿਆ, ਆ ਗਿਆ।
ਚਲੋ ਹੋ ਜਾਓ ਜੀ, ਹੋ ਜਾਓ।
ਆ ਜਾਓ ਜੀ।
ਇੰਨੀ ਜਲਦੀ ਬਾਹਰ ਨਹੀਂ, ਹੁਣ ਤਾਂ ਚੱਲਾਂਗੇ। ਭਰਾਵਾ ਸਾਡੇ ਨਾਲ ਬੜਾ।
ਕਿਤਾਬ ਦੇ ਲੇਖਕ ਸ਼ਾਇਰ ਕੇਸਰ ਕਰਮ ਜੀ, ਉਹਨਾਂ ਨੂੰ ਵੀ ਮੈਂ ਸੱਦਾ ਦਿਆਂਗਾ ਕਿ ਉਹ ਵੀ ਆ ਕੇ ਪ੍ਰਧਾਨਗੀ ਮੰਡਲ ਦੇ ਵਿੱਚ ਬੈਠਣ। ਕੇਸਰ ਕਰਮ ਜੀ।
ਕੇਸਰ ਕਰਮਜੀਤ ਜੀ, ਜ਼ੋਰਦਾਰ ਤਾੜੀਆਂ ਤੁਹਾਡੀਆਂ। ਔਰ ਇਹਨਾਂ ਦੇ ਨਾਲ ਹੀ ਮੈਂ ਮੰਚ ਦੇ ਪ੍ਰਧਾਨ ਡਾਕਟਰ ਕਮਲ ਭੱਲਾ ਜੀ, ਉਹਨਾਂ ਨੂੰ ਵੀ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ, ਉਹ ਵੀ ਪ੍ਰਧਾਨਗੀ ਮੰਡਲ 'ਚ ਸ਼ਾਮਲ ਹੋਣਗੇ। ਇੱਧਰ ਆ ਜਾਓ ਤੁਸੀਂ। ਡਾਕਟਰ ਜੋਗਿੰਦਰ ਸਿੰਘ ਨਿਰਾਲਾ ਜੀ, ਉਹਨਾਂ ਨੇ ਆਉਣਾ ਸੀ ਪਰ ਉਹਨਾਂ ਦਾ ਫੋਨ ਆ ਗਿਆ, ਕੋਈ ਕਾਰਨ ਹੋ ਗਿਆ, ਉਹ ਕਿਸੇ ਕਾਰਨ ਵਸ ਨਹੀਂ ਆ ਰਹੇ। ਤੋ ਅੱਜ ਅਸੀਂ ਜਿਹੜਾ ਅਹ, ਦੂਜਾ ਗਜ਼ਲ ਸੰਗ੍ਰਹਿ ਹੈ ਕੇਸਰ ਕਰਮਜੀਤ ਜੀ ਹੋਰਾਂ ਦਾ, ਉਹ ਆਪਾਂ ਲੋਕ ਅਰਪਣ ਕਰਨਾ ਹੈ। ਅਹ, ਸਾਡੇ ਵਿੱਚ ਸੁਰਿੰਦਰ ਸੰਧੂ ਜੀ, ਕਰਨਲ ਜਗਵੀਰ ਸਿੰਘ ਸੰਧੂ ਜੀ, ਗੁਰਦੀਪ ਸਿੰਘ ਸੈਣੀ ਜੀ ਬੰਗਾ ਤੋਂ ਆਏ ਨੇ, ਡਾਕਟਰ ਸੋਮਾ ਸਰਲੋਕ ਜੀ ਬੰਗਾ ਤੋਂ ਆਏ ਨੇ, ਅੰਮ੍ਰਿਤਸਰ ਤੋਂ ਬਹੁਤ ਹੀ ਪ੍ਰਸਿੱਧ ਗਜ਼ਲਕਾਰ ਸਰਬਜੀਤ ਸਿੰਘ ਸੰਧੂ ਜੀ ਸਾਡੇ ਵਿੱਚ ਹਾਜ਼ਰ ਨੇ, ਪੰਜਾਬੀ ਔਰ ਉਰਦੂ ਦੇ ਉਸਤਾਦ ਸ਼ਾਇਰ ਹਰਵੰਸ ਸਿੰਘ ਅਕਸ ਉਹ ਵੀ ਸ਼ਾਮਲ ਨੇ।